ਭਦੌੜ ਦੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦੇ ਮਰਡਰ ਤੋਂ ਬਾਅਦ ਬਹੁਤ ਕੁਝ ਚੱਲਦਾ ਪਿਆ, ਬੜੀਆਂ ਚਰਚਾਵਾਂ ਚੱਲ ਰਹੀਆਂ ਕਿ ਆਖਿਰਕਾਰ ਇਹ ਮਰਡਰ ਹੋਇਆ ਕਿਵੇਂ, ਕਿਸ ਨੇ ਕਰਵਾਇਆ, ਕਿਹਦੀ ਸ਼ਹਿ ਤੇ ਹੋਇਆ। ਇੱਕ ਨਾਮ ਵੀ ਆ ਰਿਹਾ, ਇੱਕ ਐਮਐਲਏ ਦਾ ਨਾਮ ਆ ਰਿਹਾ, ਆਮ ਆਦਮੀ ਪਾਰਟੀ ਦੇ ਐਮਐਲਏ ਦਾ। ਉਸ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਸਰਦਾਰ ਭੁਪਿੰਦਰ ਸਿੰਘ ਗੋਤਰਾ ਇਸ ਵੇਲੇ ਮੌਜੂਦ ਨੇ। ਗੋਤਰਾ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਸ ਪੂਰੇ ਮੈਟਰ ਉੱਤੇ ਜੇ ਝਾਤ ਮਾਰੀਏ ਗੋਤਰਾ ਸਾਹਿਬ, ਤੁਹਾਡਾ ਪੁਲਿਸ ਦਾ ਐਕਸਪੀਰੀਅੰਸ ਕੀ ਕਹਿੰਦਾ ਹੈ? ਇਹ ਕਤਲ ਹੋਇਆ, ਇਹ ਮਰਡਰ ਹੋਇਆ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਸ ਨੂੰ?
ਸਤਿ ਸ਼੍ਰੀ ਅਕਾਲ ਵੀ ਜਿੰਨੇ ਮੇਰੇ ਭਰਾ ਭੈਣ ਸੁਣਦੇ ਨੇ। ਜਦੋਂ ਵੀ ਕੋਈ ਸਾਡੇ ਪੰਜਾਬ ਦੇ ਵਿੱਚ ਨਵਾਂ ਇੱਕ ਆਵਾਜ਼ ਉਠਾਉਣ ਵਾਲਾ ਕੋਈ ਮੇਰਾ ਭਰਾ ਜਾਂ ਕੋਈ ਸੱਜਣ ਮਿੱਤਰ ਜਾਂ ਕੋਈ ਵੀ ਬੰਦਾ ਉੱਠਦਾ ਹੈ, ਹਮੇਸ਼ਾ ਹੀ ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਉਸ ਦੇ ਵਿੱਚ ਹੁਣ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਹਾਂ ਕਿ ਆ ਸਰਪੰਚ ਸਾਹਿਬ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਜਿਹੜਾ ਸਰਪੰਚ ਦੇ ਸਰਪੰਚ, ਚਲੋ ਇਹਨਾਂ ਦੀ ਮਾਤਾ ਸੀ ਗਾ, ਇਹ ਸਰਪੰਚੀ ਦਾ ਸਾਰਾ ਕੰਮ ਇਹੋ ਹੀ ਦੇਖ ਰਿਹਾ ਸੀ, ਫੀਲਡ 'ਤੇ ਸਾਰਾ ਕੁਝ ਕਰ ਰਿਹਾ ਸੀ, ਮੁੰਡਾ ਵਧੀਆ ਕੰਮ ਕਰ ਰਿਹਾ ਸੀ। ਦੇਖੋ ਤੁਸੀਂ ਕਿੰਨਾ ਵਧੀਆ ਪਿੰਡ ਦਾ ਸੁਧਾਰ ਕੀਤਾ। ਮੈਂ ਤੇ ਪਿੰਡ ਦਾ ਜਿਹੜਾ ਪੰਚਾਇਤ ਘਰ ਦੇਖਿਆ ਹੀ ਪਹਿਲੀ ਵਾਰੀ ਇਹੋ ਜਿਹਾ ਕਿ ਐਡਾ ਵਧੀਆ ਸੁਧਾਰ। ਈਵਨ ਕਿ ਅੱਜ ਤੱਕ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਮੈਂ ਕਿਸੇ ਵੀ ਪਿੰਡ ਦਾ ਅੱਜ ਤੱਕ ਲੋਗੋ ਹੀ ਨਹੀਂ ਦੇਖਿਆ।
ਹੂੰ
ਉਸ ਬੰਦੇ ਨੇ ਪਿੰਡ ਦਾ ਲੋਗੋ ਤੱਕ ਬਣਾਤਾ ਔਰ ਪੰਚਾਇਤ ਘਰ ਐਡਾ ਵਧੀਆ ਬਣਾਤਾ।
ਹੂੰ
ਔਰ ਐਡਾ ਵਧੀਆ ਕੰਮ ਕਰਦਿਆਂ ਦੌਰਾਨ ਇਹ ਤੁਸੀਂ ਦੇਖੋ ਕਿ ਇੱਕ ਬੰਦੇ ਨੂੰ ਮਿੰਟ ਦੋ ਨਹੀਂ ਲੱਗੇ ਮਾਰ ਕੇ ਹੋ ਗਿਆ ਜੀ, ਹੋ ਗਿਆ, ਹੋ ਗਿਆ ਕਰਕੇ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਇਹਦੇ ਵਿੱਚ ਆਪਾਂ ਜੇ ਕਹੀਏ ਵੀ ਆਪਾਂ ਕਿਹਨੂੰ ਦੋਸ਼ੀ ਦੇਈਏ, ਨਾ ਤੇ ਅਸੀਂ ਪੁਲਿਸ ਨੂੰ ਦੋਸ਼ੀ ਦੇਖਦੇ ਕਿਉਂਕਿ ਪੁਲਿਸ ਕਿਹੜਾ ਮੌਕੇ ਤੇ ਖੜੀ ਹੈ, ਨਾ ਆਪਾਂ ਸਰਕਾਰ ਨੂੰ। ਤੇ ਇਹਦੇ ਬਾਰੇ ਤੇ ਆਪਾਂ ਇਹੋ ਗੱਲ ਕਰਦੇ ਹਾਂ ਵੀ ਕੋਈ ਜਾਤੀ ਖੁੰਦਕਬਾਜ਼ੀ ਹੋ ਸਕਦੀ। ਹੁਣ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਹੈਗਾ। ਔਰ ਨੰਬਰ ਦੋ ਇਹ ਵੀ ਹੋ ਸਕਦਾ ਕਿ ਇੱਕ ਤੁਸੀਂ ਵੀਡੀਓ ਸਾਰਿਆਂ ਨੇ ਦੇਖੀ ਹੋਏਗੀ ਕਿ ਲਾਭ ਸਿੰਘ ਉੱਗੋ ਕੇ ਕਿੱਦਾਂ ਬੋਲ ਰਿਹਾ, ਉਹਨੂੰ ਵੀ ਇਹਦੇ ਥੱਪੜ ਮਾਰਿਆ ਜਾਵੇ। ਉਹ ਕਈ ਗੱਲਾਂ ਕਈ ਗੱਲਾਂ ਇਹਦੇ ਵਿੱਚ ਘੇਰੇ ਚ ਆਉਂਦੀਆਂ, ਜਿਨ੍ਹਾਂ ਦੇ ਵਿੱਚ ਹੁਣ ਤੁਹਾਨੂੰ ਮੈਂ ਦੋ ਤਿੰਨ ਗੱਲਾਂ ਤੇ ਇਹ ਦੱਸ ਦਿੱਤੀਆਂ।
ਹੂੰ
ਦੂਜੀ ਗੱਲ, ਜਦੋਂ ਵੀ ਪੰਜਾਬ ਦੇ ਵਿੱਚ ਕੋਈ ਆਵਾਜ਼ ਉਠਾਉਣ ਵਾਲਾ ਨਵਾਂ ਬੰਦਾ ਉੱਠਦਾ ਹੈ, ਹੁਣ ਤੁਸੀਂ ਦੇਖ ਲਓ ਕਿ ਪਹਿਲਾਂ ਦੀਪ ਸਿੱਧੂ ਉੱਠਿਆ, ਉਹਦੇ ਵਿੱਚ ਕੀ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ।
ਹੂੰ ਹੂੰ
ਸਿੱਧੂ ਮੂਸੇਵਾਲਾ ਪੰਜਾਬ ਦੀ ਆਵਾਜ਼, ਬੜਾ ਮੁੰਡਾ ਸੋਹਣਾ ਸੀ, ਬੜਾ ਵਧੀਆ ਗਾਇਕ ਸੀ, ਕੀ ਰਿਜ਼ਲਟ ਤੁਹਾਡੇ ਸਾਹਮਣੇ ਆ। ਨੰਗਲ ਅੰਬੀਆਂ ਤੋਂ ਹੀ ਉੱਠਿਆ, ਦੇਖੋ ਤੁਹਾਡੇ ਸਾਹਮਣੇ ਕਿੱਡਾ ਵਧੀਆ ਮੁੰਡਾ ਸੀ, ਕਿੱਡਾ ਵਧੀਆ ਸੀ ਉਹ। ਦੇਖੋ ਹੋਰ ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਬਹੁਤ ਕੇਸ ਹੋਏ ਨੇ, ਜੇ ਗਿਣਨ ਲੱਗੀਏ ਤੇ ਸ਼ਾਇਦ ਗਿਣਤੀ ਨਹੀਂ ਸਾਡੇ ਕੋਲ ਪੂਰੀ ਹੋਣੀ ਕਿ ਇਹੋ ਜਿਹੇ ਜੇ ਆਪਾਂ ਇਹਨਾਂ ਨੂੰ ਕੀ ਕਹਾਂਗੇ, ਆਪਾਂ ਇਹਨਾਂ ਨੂੰ ਕਹਾਂਗੇ ਵੀ ਪੰਜਾਬ ਦੇ ਸਾਡੇ ਦੇ ਹੀਰੇ ਜਿਹੜੇ ਨੇ, ਜਦੋਂ ਉਹ ਚਮਕਣ ਦੀ ਵਾਰੀ ਆਉਂਦੀ ਉਹਨਾਂ ਨੂੰ, ਜਦੋਂ ਕਹਿੰਦੇ ਨਾ ਚਮਕਣ ਦੀ ਵਾਰੀ ਆਈ ਤੇ ਉਹਨਾਂ ਦੀ ਚਮਕ ਹੀ ਖਤਮ ਕਰ ਦਿੰਦੇ। ਅਗਲਾ ਅਗਲਾ ਤੇ ਗੱਲ ਦੇਖਣਾ ਬਾਕੀ ਸੀ ਵੀ ਅੱਗੇ ਕੀ ਕਰਦਾ। ਉਹਦੀ ਮੈਂ ਨਹੀਂ ਉਸ ਬੰਦੇ ਦੀ ਤੁਸੀਂ ਕਿਤੇ ਸੁਣੀ ਹੋਵੇ ਤੇ ਕਿਸੇ ਨੇ ਪਤਾ ਨਹੀਂ, ਮੈਂ ਤੇ ਉਸ ਬੰਦੇ ਦੀ ਅੱਜ ਤੱਕ ਕਿਤੇ ਕੋਈ ਪਾਰਟੀ ਦਾ ਵਿਰੋਧ ਕਰਦਾ, ਕਿਸੇ ਸੰਸਥਾ ਦਾ, ਕਿਸੇ ਜਥੇਬੰਦੀ ਦਾ, ਮੈਂ ਉਹਦੀ ਕਿਤੇ ਆਵਾਜ਼ ਨਹੀਂ ਸੁਣੀ। ਜੇ ਕਿਸੇ ਨੇ ਸੁਣੀ ਹੋਵੇ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਨਹੀਂ ਸੁਣੀ ਉਹਦੀ ਬੰਦੇ ਦੀ।
ਫਿਰ ਉਸ ਬੰਦੇ ਕੋਲ ਦੇਖੋ ਆਪਣਾ ਸੈਲਫ ਪ੍ਰੋਟੈਕਸ਼ਨ ਵਾਸਤੇ ਉਹਨੇ ਅਸਲਾ ਵੀ ਲਿਆ।
ਹੂੰ
ਚਲੋ ਜਿਹੜਾ ਬੰਦਾ ਜਥੇਬੰਦੀ ਦਾ ਕੋਈ ਵੀ ਲੀਡਰ ਲੈ ਲਓ ਜਾਂ ਜਥੇਬੰਦੀ ਦੇ ਨਾਲ ਕੋਈ ਤੁਰਿਆ ਹੁੰਦਾ, ਚਾਰ ਬੰਦਿਆਂ ਨਾਲ ਤੁਰਿਆ ਹੁੰਦਾ ਜਾਂ ਜਾਣਾ ਆਉਣਾ ਪੈਂਦਾ, ਜਾਂ ਆਪਾਂ ਪਿੰਡ ਦੇ ਸਰਪੰਚ ਦਾ ਹੀ ਕਹਿ ਦਈਏ, ਉਸ ਵਜ੍ਹਾ ਕਰਕੇ ਲਿਆ ਹੋਵੇਗਾ ਲਾਇਸੈਂਸ ਉਹਨੇ।
ਹੂੰ
ਹੁਣ ਦੱਸਦੇ ਪਏ ਵੀ ਲਾਇਸੈਂਸ ਵੀ ਉਹਦਾ ਜਮ੍ਹਾਂ ਸੀ ਜਾਂ ਉਹਨੇ ਕਰਾਇਆ ਸੀ, ਹੁਣ ਇਹ ਨਹੀਂ ਪਤਾ ਕਰਵਾਇਆ ਸੀ ਕਿ ਜਮ੍ਹਾਂ ਕੀਤਾ ਸੀ,
ਹੂੰ ਹੂੰ
ਔਰ ਉਸ ਤੋਂ ਬਾਅਦ ਇਹ ਕੰਮ ਹੋਇਆ।
ਹੂੰ
ਔਰ ਮੈਂ ਤੇ ਇਸ ਗੱਲ ਨੂੰ ਕਹਿਣਾ ਕਿ ਜਦੋਂ ਇਹ ਕੰਮ ਹੋ ਗਿਆ ਉਸ ਤੋਂ ਬਾਅਦ ਤੇ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਮਰਜ਼ੀ ਕਹੀ ਜਾਂਦੀ, ਸਾਰਾ ਕੁਝ ਪੁਲਿਸ ਕਰ ਲੈਂਦੀ ਇਨਵੈਸਟੀਗੇਸ਼ਨ 'ਚ। ਇਹ ਹੁਣ ਤੇ ਪੁਲਿਸ ਹੀ ਕਲੀਅਰ ਕਰਾਏਗੀ, ਕਿਉਂਕਿ ਜਦੋਂ ਹੁਣ ਬੰਦਾ ਜਾਣ ਵਾਲਾ ਹੀ ਚਲਾ ਗਿਆ, ਹੁਣ ਕਿੱਥੋਂ ਅਸੀਂ ਵੈਰੀਫਾਈ ਕਰਾਂਗੇ, ਕੀ ਕਰਾਂਗੇ? ਇਹ
ਨਹੀਂ, ਉਹ ਕਿਉਂਕਿ ਪੁਲਿਸ ਨੇ ਇਹ ਕਿਹਾ ਆ ਕਿ ਉਹ ਜੇ ਪਟਿਆਲਾ ਰੇਂਜ ਦੇ ਡੀਆਈਜੀ ਦੀ ਗੱਲ ਕਰੀਏ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਆਖੀ ਹੈ ਕਿ ਉਹਨਾਂ ਨੇ ਕੋਈ ਜਮ੍ਹਾਂ ਨਹੀਂ ਸੀ ਕਰਾਇਆ ਜਾਂ ਪੁਲਿਸ ਨੇ ਕੋਈ ਜਮ੍ਹਾਂ ਨਹੀਂ ਸੀ ਕੀਤਾ ਉਹਨਾਂ ਦਾ ਅਸਲਾ। ਉਹ ਤਾਂ ਕੋਈ ਹੋਰ ਗੱਲ ਕਹੀ ਜਾਂਦੇ ਆ। ਉਹ ਤਾਂ ਕਹਿੰਦੇ ਕਿ ਉਹਨਾਂ ਨੇ ਕਢਾ ਲਿਆ ਸੀ, ਡੀਸੀ ਕੋਲੋਂ ਸਪੈਸ਼ਲ ਲੈਟਰ ਦੇ ਕੇ ਉਹਨਾਂ ਨੇ ਆਪਣਾ ਅਸਲਾ ਵਾਪਸ ਲੈ ਲਿਆ ਸੀਗਾ। ਇਹ ਗੱਲ ਹੋਰ ਹੀ ਪਾਸੇ ਤੁਰ ਪਈ ਹੈ।
ਨਹੀਂ, ਵਾਪਸ ਕਿਹਨੇ ਲੈ ਲਿਆ ਸੀ?
ਆ ਜਿਹੜੇ ਸਰਪੰਚ ਸਾਹਿਬ ਨੇ ਜਿਹਨਾਂ ਦੀ ਡੈਥ ਹੋਈ ਹੈ।
ਨਹੀਂ, ਉਹਨਾਂ ਨੇ ਵਾਪਸ ਥੋੜਾ, ਉਹਨਾਂ ਤੇ ਆਪਣੇ ਕੋਲ ਲਿਆ, ਉਹਨਾਂ ਕੋਲ ਜਮ੍ਹਾਂ ਥੋੜੀ ਕਰਾਇਆ, ਉਹਨਾਂ ਤੇ ਆਪਣੇ ਕੋਲ ਲਿਆ ਸੀ। ਤੇ ਜੇ ਲਿਆ ਸੀ ਉਹਨਾਂ ਨੇ ਲਾਇਸੈਂਸ ਪਹਿਲਾਂ ਅਪਲਾਈ ਕਰਕੇ ਇਸੇ ਕਰਕੇ ਲਿਆ ਸੀ, ਕਿਉਂਕਿ ਪੁਲਿਸ ਜਦੋਂ ਵੀ ਆਪਾਂ ਅਸਲੇ ਦਾ ਲਾਇਸੈਂਸ ਲੈਂਦੇ ਹਾਂ ਜਾਂ ਅਸਲਾ ਲੈਂਦੇ ਹਾਂ, ਪੂਰੀ ਵੈਰੀਫਿਕੇਸ਼ਨ ਹੁੰਦੀ ਏ ਤੋਂ ਜ਼ੈਡ, ਕੀ ਇਸ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਜਾਂ ਕਿਸੇ ਕ੍ਰਿਮੀਨਲ ਕਿਸੇ ਬੰਦੇ ਨਾਲ ਲਿੰਕ ਤਾਂ ਨਹੀਂ, ਜਾਂ ਜੋ ਵੀ ਕੁਛ ਏ ਤੋਂ ਜ਼ੈਡ ਜੋ ਵੀ ਸਾਡੀ ਪੁਲਿਸ ਦੀ ਜੋ ਇਨਕੁਆਇਰੀ ਹੁੰਦੀ ਉਹ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਲਾਇਸੈਂਸ ਮਿਲਦਾ।
ਹੂੰ ਹੂੰ ਹੂੰ
ਲਾਇਸੈਂਸ ਲਿਆ ਹੋਏਗਾ ਉਸ ਬੰਦੇ ਨੇ, ਉਹ ਕੀ ਉਸ ਤੋਂ ਬਾਅਦ ਜਮ੍ਹਾਂ ਕਰਾਤਾ ਕਿ ਜਾਂ ਜਮ੍ਹਾਂ ਹੋ ਗਿਆ ਜਾਂ ਕੀ ਹੋਇਆ, ਇਹ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਏਗਾ।
ਨਹੀਂ, ਉਹਨੇ ਜੇ ਨਵਾਂ ਅਸਲਾ ਲਿਆ ਸੀ, ਜੇ ਇਹੀ ਗੱਲ ਸਾਹਮਣੇ ਆ ਰਹੀ ਹੈ ਤੇ ਜਮ੍ਹਾਂ ਕਰਾਉਣ ਦੀ ਕੀ ਲੋੜ ਪੈ ਗਈ ਸੀ? ਇਦਾਂ ਦਾ ਤਾਂ ਕੁਝ ਚੱਲ ਨਹੀਂ ਰਿਹਾ, ਜਾਂ ਤਾਂ ਇਲੈਕਸ਼ਨਸ ਚੱਲਦੇ ਹੋਣ ਤਾਂ ਜਮ੍ਹਾਂ ਕਰਾਉਣਾ ਪੈ ਜਾਵੇ, ਇਦਾਂ ਦੀ ਤਾਂ ਕੋਈ ਪ੍ਰੋਸੀਜਰ ਹੈ ਨਹੀਂ ਅਜੇ।
ਇਹ ਤੇ ਹੁਣ ਉਹਦੇ ਘਰ ਦੇ ਪਰਿਵਾਰ ਹੀ ਦੱਸਣਗੇ ਨਾ ਵੀ ਕੀ ਗਰਾਊਂਡ ਸੀ, ਕੀ ਇਸ ਵੇਲੇ ਉਹਦੀ ਪੋਜੀਸ਼ਨ ਸੀ, ਜਾਂ ਕਿੱਦਾਂ ਜਮ੍ਹਾਂ ਕਰਾਉਣ ਦੀ ਨੌਬਤ ਆਈ। ਜੇ ਉਹ ਕਹਿੰਦੇ ਜਮ੍ਹਾਂ ਕਰਾਇਆ, ਕਿਉਂ ਜਮ੍ਹਾਂ ਕਰਾਇਆ, ਜਮ੍ਹਾਂ ਕਰਵਾਇਆ ਕਿ ਜਮ੍ਹਾਂ ਕੀਤਾ ਗਿਆ, ਇਹ ਵੀ ਹੁਣ ਪਰਿਵਾਰ ਦੇ ਵਿੱਚੋਂ ਸਾਹਮਣੇ ਆਏਗਾ ਜਾਂ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਜਾਂ ਜੋ ਵੀ ਇਸ ਚੀਜ਼ ਦੇ ਨਾਲ ਸਾਰੀ ਜੋ ਕਾਰਵਾਈ ਚੱਲਦੀ ਹੈ, ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਿੱਚ ਕਲੀਅਰ ਹੋਏਗਾ ਕਿ ਇਹ ਕੀ ਹੋਇਆ।
ਅੱਛਾ। ਬੋਥਰਾ ਸਾਹਿਬ, ਜੇ ਗੱਲ ਇਹ ਹੈ ਕਿ ਜੇ ਜਾਣ ਕੇ ਜਮ੍ਹਾਂ ਕੀਤਾ ਗਿਆ, ਫਿਰ ਇਹ ਗੱਲ ਹੋਰ ਬੰਨੇ ਤੁਰ ਪੈਣੀ ਹੈ, ਫਿਰ ਇਹ ਇਹ ਕਤਲ ਹੋਰ ਇੱਕ ਵੱਖਰੇ ਲੈਵਲ ਤੇ ਪਹੁੰਚ ਜਾਣਾ, ਤੁਹਾਨੂੰ ਐ ਨਹੀਂ ਲੱਗਦਾ?
ਬਿਲਕੁਲ, ਮੈਂ ਤੇ ਅੱਗੇ ਗੱਲ ਕਹਿਣਾ, ਫਿਰ ਤੇ ਹੋਰ ਪਾਸੇ ਜੇ ਆਪ ਜਮ੍ਹਾਂ ਕੀਤਾ ਹੋਇਆ ਉਹਨਾਂ ਨੇ ਬਾਈ ਆਰਡਰ ਜਮ੍ਹਾਂ ਕਰਵਾਇਆ, ਨੈਚੁਰਲੀ ਗੱਲ ਫਿਰ ਤੇ ਫਿਰ ਤੇ ਗਰਾਊਂਡ ਹੀ ਹੋਰ ਪਾਸੇ ਨੂੰ ਚੱਲ ਜਾਂਦੀ ਨਾ।
ਹੂੰ
ਉਹ ਗੱਲ ਤੇ ਫਿਰ ਉੱਥੇ ਆਈ ਆਈ ਜਾਂਦੀ ਵੀ ਉਹ ਜਿਹੜੀ ਅੱਗੇ ਤੁਸੀਂ ਪਹਿਲਾਂ ਕਹਿੰਦੇ ਵਾ ਵੀ ਇਹਦੇ ਪਿੱਛੇ ਕੋਈ ਹੱਥ ਹੈਗਾ, ਉਹ ਤੁਹਾਡੇ ਸਾਹਮਣੇ ਫਿਰ ਜੇ ਤੇ ਜਮ੍ਹਾਂ ਬਾਈ ਆਰਡਰ ਕਰਵਾਇਆ, ਨੈਚੁਰਲੀ ਗੱਲ ਹੈ ਵੀ ਇਹਦੇ ਪਿੱਛੇ ਕੋਈ ਹੱਥ ਹੈਗਾ, ਤੇ ਜੇ ਉਹਨੇ ਆਪ ਕਰਾਇਆ ਹੈਗਾ ਫਿਰ ਉਹ ਸਾਰਾ ਤਾਂ ਵੀ ਕਲੀਅਰ ਹੋਏਗਾ।
ਹੂੰ ਹੂੰ
ਹੁਣ
ਅੱਛਾ, ਲਾਭ ਸਿੰਘ ਉਗੋ ਉਗੋਕੇ ਦੀ ਗੱਲ ਕਰਦੇ ਆ। ਵਿਧਾਇਕ ਲਾਭ ਸਿੰਘ ਉਗੋਕੇ ਦਾ ਨਾਮ ਅਚਾਨਕ ਇਸ ਦੇ ਵਿੱਚ ਆ ਗਿਆ, ਹਾਲਾਂਕਿ ਉਹ ਵੀਡੀਓਜ਼ ਵੀ ਨਸ਼ਰ ਹੋ ਗਈਆਂ। ਇੱਕ ਮੁੰਡਾ ਰਫਤਾਰ ਰਾਏ ਹੈ, ਉਹ ਭੁੱਬਾਂ ਮਾਰ-ਮਾਰ ਰੋਂਦਾ ਤੇ ਨਾਲ ਕਹਿੰਦਾ ਕਿ ਮੈਨੂੰ ਪੂਰਾ ਸ਼ੱਕ ਹੈ ਕਿ ਲਾਭ ਸਿੰਘ ਉਗੋਕੇ ਦਾ ਇਹਦੇ ਵਿੱਚ ਹੱਥ ਹੈਗਾ। ਇੱਕ ਐਮਐਲਏ ਦਾ ਹੱਥ ਕਿਸ ਤਰ੍ਹਾਂ ਹੋ ਸਕਦਾ ਇੱਕ ਕਤਲ ਦੇ ਵਿੱਚ? ਜੇ ਐਮਐਲਏ ਦਾ ਹੱਥ ਆ ਗਿਆ, ਫਿਰ ਇਹ ਬਹੁਤ ਵੱਡੀ ਤੋਹਮਤ ਲੱਗ ਜਾਣੀ ਆਮ ਆਦਮੀ ਪਾਰਟੀ ਦੇ ਉੱਤੇ।
ਇਹ ਗੱਲ ਇਦਾਂ ਜੀ, ਮੈਂ ਪ੍ਰੈਸ ਮੀਡੀਆ ਨੂੰ ਔਰ ਜਿੰਨੇ ਮੇਰੇ ਸੁਣਦੇ, ਮੈਂ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਐਫ ਆਈ ਆਰ ਜਦੋਂ ਸਾਡੇ ਥਾਣੇ ਦੇ ਵਿੱਚ ਕਿਤੇ ਵੀ ਐਫ ਆਈ ਆਰ ਦਾ ਮਤਲਬ, ਪਹਿਲਾਂ ਫੁੱਲ ਫਾਰਮ ਤੁਹਾਨੂੰ ਮੈਂ ਐਫ ਆਈ ਆਰ ਦੱਸਾਂ, ਫਸਟ ਇਨਫੋਰਮੇਸ਼ਨ ਰਿਪੋਰਟ.
ਹੂੰ ਹੂੰ ਹੂੰ
ਫਸਟ ਇਨਫੋਰਮੇਸ਼ਨ ਰਿਪੋਰਟ ਕਿਹਨੇ ਦਿੱਤੀ, ਕੀ ਕੀਤੀ, ਉਹਦੇ ਵਿੱਚ ਹੋਏਗਾ। ਉਹਦੇ ਵਿੱਚ ਜੇ ਮੰਨ ਲਓ ਐਫ ਆਈ ਆਰ ਘਰਦਿਆਂ ਦੇ ਬਿਆਨਾਂ ਤੇ ਦਰਜ, ਉਹਦੇ ਬ੍ਰਦਰ ਦੇ, ਵਾਈਫ ਦੇ ਜਾਂ ਮਦਰ ਦੇ, ਕਿਸੇ ਦੇ ਵੀ ਬਿਆਨਾਂ ਤੇ, ਇਹ ਤੋਂ ਇਲਾਵਾ ਵੀ ਜੇ ਕਿਸੇ ਹੋਰ ਦੇ ਵੀ ਬਿਆਨਾਂ ਤੇ ਐਫ ਆਈ ਆਰ ਦਰਜ ਹੋਏਗੀ, ਮੌਕੇ ਦੇ ਹਾਲਾਤਾਂ ਮੁਤਾਬਕ ਉਹਨੇ ਬੰਦੇ ਚਾਰ ਲਿਖਾ ਤੇ, ਪੰਜ ਲਿਖਾ ਤੇ, ਦਸ ਲਿਖਾ ਤੇ, ਉਹ ਉਹ ਸਾਰਾ ਕੁਝ ਲਿਖਣ ਯੋਗ ਉਹਨਾਂ ਦਾ, ਕਿਉਂਕਿ ਮੌਕੇ ਤੇ ਜਿਹੜਾ ਵੀ ਉਸ ਵੇਲੇ ਅਫਸਰ ਹੋਏਗਾ, ਜਿੰਨੇ ਵੀ ਮੌਕੇ ਤੇ ਜੋ ਵੀ ਲਿਖਾਇਆ, ਉਹ ਸਾਰਾ ਕੁਝ ਲਿਖਿਆ ਜਾਂਦਾ ਹੁੰਦਾ। ਉਸ ਤੋਂ ਬਾਅਦ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੇਖਣਾ ਕਿ ਜੇ ਇਹਨਾਂ ਨੇ ਆਹ ਬੰਦੇ ਲਿਖਾਏ, ਕੀ ਇਹ ਬੰਦੇ ਇਸ ਕੇਸ ਦੇ ਵਿੱਚ ਇਨਵੋਲਵ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਅਫਸਰ ਨੇ ਸਾਰੀ ਇਨਵੈਸਟੀਗੇਸ਼ਨ ਕਰਨੀ, ਉਹਦੇ ਵਿੱਚ ਹੀ ਉਹਨਾਂ ਨੇ ਨਸ਼ਰ ਕਰਨਾ ਔਰ ਸਾਰਾ ਚੈੱਕ ਕਰਨਾ ਕਿ ਕੀ ਕਿਹੜਾ ਬੰਦਾ ਹੈਗਾ, ਕਿਹੜਾ ਨਹੀਂ, ਉਹ ਸਾਰੀ ਡਿਟੇਲ ਉਹਦੇ ਵਿੱਚ ਕਢਾਈ ਜਾਵੇਗੀ। ਹੁਣ ਤੁਸੀਂ ਗੱਲ ਕਹਿੰਦੇ ਲਾਭ ਸਿੰਘ ਉਗੋਕੇ ਦੀ।
ਹੂੰ
ਲਾਭ ਸਿੰਘ ਉਗੋਕੇ ਬਾਰੇ ਮੈਂ ਗੱਲ ਕਰਦਾ ਕਿ ਲਾਭ ਸਿੰਘ ਉਗੋਕੇ ਮੈਂ ਕੋਈ ਕਿਸੇ ਪਾਰਟੀ ਦਾ ਬੁਲਾਰਾ ਤੇ ਹੈ ਨਹੀਂ। ਮੈਂ ਇਹ ਵੀ ਨਹੀਂ ਕਹਿੰਦਾ ਵੀ ਜੇ ਉਹ ਵਿੱਚ ਹੋਵੇ ਤਾਂ ਉਹਨੂੰ ਛੱਡਿਆ ਜਾਵੇ ਤੇ ਜੇ ਨਾ ਵਿੱਚ ਹੋਵੇ ਤੇ ਫੇਰ ਉਹਨੂੰ ਵਿੱਚ ਲਿਆਂਦਾ ਜਾਵੇ। ਮੈਂ ਗੱਲ ਕਰਦਾ ਕਿ ਇਹ ਸਾਡੇ ਉਸ ਵੇਲੇ ਪੁਲਿਸ ਦੇ ਇਨਵੈਸਟੀਗੇਸ਼ਨ ਅਫਸਰ ਨੇ ਦੇਖਣਾ ਕਿ ਲਾਭ ਸਿੰਘ ਉਗੋਕੇ ਵਿੱਚ ਹੈਗਾ ਸੀ। ਜੇ ਵਿੱਚ ਹੋਵੇ ਤੇ ਮੈਂ ਜੇ ਮੇਰੇ ਆਈਓ ਜਾਂ ਉਸ ਇਲਾਕੇ ਦਾ ਅਫਸਰ ਸੁਣਦਾ ਹੋਏ ਆਵਾਜ਼, ਜੇ ਵਿੱਚ ਇਨਵੋਲਵ ਹੋਵੇ, ਮੇਰੇ ਹਿਸਾਬ ਨਾਲ ਫਿਰ aam admi party ਦਾ ਜੇ ਬੰਦਾ ਵਿੱਚ ਇਨਵੋਲਵ ਹੋਵੇ ਤਾਂ ਮੇਰੇ ਹਿਸਾਬ ਨਾਲ ਨਹੀਂ ਛੱਡਿਆ ਜਾਣਾ ਚਾਹੀਦਾ, ਕਿਉਂਕਿ ਇਸ ਇਹਦਾ ਮਤਲਬ ਤੇ ਇਹ ਹੈ ਕਿ ਜਨਤਾ ਨੇ ਜਿਹੜੀ ਸਾਡੀ ਸਰਕਾਰ ਚੁਣੀ ਹੈ, ਉਹ ਸਰਕਾਰ ਇਸੇ ਕਰਕੇ ਚੁਣੀ ਗਈ ਹੈ ਕਿ ਸਾਡੀ ਆਮ ਜਨਤਾ ਦੀ ਆਵਾਜ਼ ਨੂੰ ਦਬਾਇਆ ਨਾ ਜਾਵੇ। ਜੇ ਆਵਾਜ਼ ਸਾਡੀ ਦੱਬੀ ਗਈ ਤਾਂ ਫਿਰ ਅਸੀਂ ਕਿੱਦਾਂ ਚੱਕਾਂਗੇ, ਫਿਰ ਕੰਮ ਕਿੱਦਾਂ ਕਰਾਂਗੇ?
ਬੋਦਰਾ ਸਾਹਿਬ, ਕੁਝ ਬੇਸਿਕ ਗੱਲਾਂ ਤੇ ਮੈਂ ਆਉਣਾ ਚਾਹੁੰਦਾ ਆ। ਜਿਵੇਂ ਹੁਣ ਇਹ ਮੰਗ ਉੱਠ ਰਹੀ ਹੈ ਕਿ ਨਾਮਜ਼ਦ ਕੀਤਾ ਜਾਵੇ ਚਰਨਜੀਤ ਸਿੰਘ ਚੰਨੀ ਜਾਂ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰ ਨੇ, ਉਹ ਵੀ ਇਹ ਮੰਗ ਕਰ ਰਹੇ ਆ ਕਿ ਲਾਭ ਸਿੰਘ ਉਗੋਕੇ ਦਾ ਨਾਮ ਜਿਹੜਾ ਉਹ ਐਫ ਆਈ ਆਰ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਕੀ ਇਹ ਪੁਲਿਸ ਪ੍ਰੋਸੀਜਰ ਹੈਗਾ? ਤੁਸੀਂ ਤਾਂ ਪੁਲਿਸ ਦੇ ਵਿੱਚ ਰਹੇ ਹੋ, ਤੁਸੀਂ ਜਾਣਦੇ ਹੋ ਕਿ ਕੀ ਇਸ ਤਰ੍ਹਾਂ ਨਾਮ ਆਰਾਮ ਨਾਲ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ ਜੇ ਕੋਈ ਲੋੜ ਪਵੇ?
ਜੇ ਲੋੜ ਪਵੇ ਮੌਕੇ ਦੇ ਹਾਲਾਤਾਂ ਮੁਤਾਬਕ। ਕਈ ਵਾਰੀ ਗੱਲ ਜਿੱਦਾਂ ਮੈਂ ਹੀ ਮੰਨ ਲਓ ਕਹਿੰਦਾ, ਮੈਂ ਕਹਿੰਦਾ ਵੀ ਆਹ ਚਾਰ ਬੰਦੇ ਜੀ, ਅੱਜ ਜਿੱਦਾਂ ਤੁਸੀਂ ਦੋ ਆਏ ਹੋ ਮੇਰੇ ਕੋਲ, ਦੋ ਦੋ ਬੰਦੇ ਤੁਸੀਂ ਮੇਰੇ ਕੋਲ ਆ ਕੇ ਤੁਹਾਡਾ ਨਾਮ ਲਿਖ ਲਿਆ, ਹੁਣ ਮੈਨੂੰ ਬਾਅਦ ਚ ਪਤਾ ਲੱਗੇਗਾ ਜਾਂ ਕਿਤੋਂ ਹੋਰ ਵੀ ਆ ਯਾਰ ਇਹਨਾਂ ਦੇ ਮਗਰ ਕੋਈ ਦੋ ਬੰਦੇ ਹੋਰ ਵੀ ਸੀ। ਕਈ ਵਾਰੀ ਮੌਕੇ ਦੇ ਹਾਲਾਤਾਂ ਮੁਤਾਬਕ ਉਹੀ ਬੰਦੇ ਵਿੱਚ ਲਾਏ ਜਾਂਦੇ ਨੇ, ਪਰ ਜਦੋਂ ਬਾਅਦ ਚ ਪਤਾ ਲੱਗਦਾ ਨਹੀਂ ਯਾਰ ਇਹਨਾਂ ਦੇ ਪਿੱਛੇ ਬੈਕ ਫੁੱਟ ਤੇ ਕੀ ਹੋ ਰਿਹਾ ਸੀ, ਫਿਰ ਜੇ ਉਹ ਵੀ ਨਾਲ ਆਣਗੇ ਤਾਂ ਉਹ ਵੀ ਰੱਖੇ ਜਾਣਗੇ। ਹੁਣ ਗੱਲ ਤੁਸੀਂ ਕਹਿ ਰਹੇ ਹੋ ਕਿ ਚਰਨਜੀਤ ਸਿੰਘ ਚੰਨੀ ਵਾਲੀ ਗੱਲ ਕਰਦੇ ਹੋ ਕਿ ਉਹਨਾਂ ਨੇ ਮੰਗ ਕੀਤੀ ਹੈ। ਜੇ ਮੰਗ ਕੱਲੀ ਮੰਗ ਕਰਨ ਦੀ ਗੱਲ ਨਹੀਂ, ਮੈਂ ਅੱਗੇ ਵੀ ਕਿਹਾ ਵੀ ਮੈਂ ਕੱਲੀ ਮੰਗ ਕਰਨ ਦੀ ਗੱਲ ਨਹੀਂ ਕਰਦਾ ਕਿ ਜੇ ਉਹਦਾ ਵਿੱਚ ਨਾ ਆਉਂਦਾ ਆਈਓ ਜਾਂ ਇਨਵੈਸਟੀਗੇਸ਼ਨ ਅਫਸਰ ਜਾਂ ਕੋਈ ਵੀ ਸੀਨੀਅਰ ਅਫਸਰ ਜੋ ਇਸ ਕੇਸ ਦੀ ਪੈਰਵਾਈ ਜਾਂ ਇਨਕੁਆਇਰੀ ਕਰਦਾ ਹੋਏਗਾ, ਉਹ ਸਾਰੀ ਇਸ ਦੀ ਡਿਟੇਲ ਲਵੇ। ਜੇ ਵਿੱਚ ਆਉਂਦਾ ਹੋਏ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿੰਦਾ ਤੁਸੀਂ ਵੀ ਬਿਲਕੁਲ ਸਪੋਰਟ ਕਰਕੇ ਫਿਰ ਉਸ ਬੰਦਾ ਜੇ ਵਿੱਚ ਇਨਵੋਲਵ ਹੁੰਦਾ ਹੈ ਤੇ ਬਖਸ਼ਣਾ ਮੇਰੇ ਹਿਸਾਬ ਨਾਲ ਨਹੀਂ ਚਾਹੀਦਾ।
ਨਹੀਂ, ਜੋ ਸਿਚੁਏਸ਼ਨ ਹੈ ਜੇ ਆਪਾਂ ਉਸ ਹਿਸਾਬ ਨਾਲ ਗੱਲ ਵੀ ਕਰੀਏ, ਪਰਿਵਾਰ ਦੇ ਜੀਅ ਵੀ ਕਹਿੰਦੇ ਆ, ਸਮਰਥਕ ਕਹਿੰਦੇ ਆ, ਲਾਭ ਸਿੰਘ ਉਗੋਕੇ ਦਾ ਨਾਮ ਵਾਰ-ਵਾਰ ਉੱਠਦਾ ਪਿਆ ਮੁਜ਼ਾਹਰੇ ਦੇ ਵਿੱਚ ਚੱਲ ਜਾਈਏ ਤਾਂ, ਕੀ ਇਸ ਬਿਨਾਹ ਦੇ ਉੱਤੇ ਐਫ ਆਈ ਆਰ ਦੇ ਵਿੱਚ ਐਮ ਐਲ ਏ ਦਾ ਨਾਮ ਆ ਸਕਦਾ ਹੈ ਜੀ?
ਬਿਲਕੁਲ ਆ ਸਕਦਾ ਜੀ, ਬਿਲਕੁਲ ਆ ਸਕਦਾ। ਜੇ ਹੁਣ ਤੋਂ ਪਹਿਲਾਂ ਕਿੰਨੇ ਐਮਐਲਏ ਨੇ ਕੀ ਕੁਛ ਕੀਤਾ, ਸਾਰਾ ਕੁਛ ਆਇਆ। ਆਪਾਂ ਜਲੰਧਰ ਦੀ ਲਾ ਲਏ ਜੇ, ਉਹਨੇ ਕਿੰਨੀ ਕਰਪਸ਼ਨ ਕੀਤੀ ਐਮਐਲਏ ਨੇ, ਕਿਉਂਕਿ ਭਗਵੰਤ ਮਾਨ ਸਰਕਾਰ ਨੇ, ਮੈਂ ਇੱਕ ਹਿਸਾਬ ਦੇਖਿਆ, ਬਾਕੀ ਗੱਲਾਂ ਦੀਆਂ ਗੱਲਾਂ, ਕਰਪਸ਼ਨ ਦੇ ਵਿੱਚ ਜਾਂ ਕਿਸੇ ਵੀ ਕ੍ਰਾਈਮ ਦੇ ਵਿੱਚ ਚਾਹੇ ਕੋਈ ਅਫਸਰ ਆਇਆ ਉਹ ਨਹੀਂ ਬਖਸ਼ਿਆ, ਚਾਹੇ ਉਹਨਾਂ ਦਾ ਆਪਣਾ ਐਮਐਲਏ ਆਇਆ ਉਹ ਨਹੀਂ ਬਖਸ਼ਿਆ।
ਹੂੰ
ਇਹ ਚਾਹੀਦਾ ਵੀ ਇਦਾਂ ਹੀ ਹੈ, ਕਿਉਂਕਿ ਜੇ ਅਸੀਂ ਆਮ ਜਨਤਾ ਦੀ ਸਰਕਾਰ ਬਣਾਈਏ ਤੇ ਆਮ ਜਨਤਾ ਦੀ ਆਵਾਜ਼ ਇਹੋ ਹੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਾ ਕਿ ਸਾਡੇ ਜੇ ਸਾਡਾ ਪੰਜਾਬ ਕੁਛ ਚਿੱਟੇ ਦੀਆਂ ਗੋਲੀਆਂ ਨਾਲ ਮਰੇ ਤੇ ਕੁਛ ਜਿਹੜੀਆਂ ਉਹ ਅਸਲੇ ਦੀਆਂ ਗੋਲੀਆਂ ਨਾਲ ਮਰੇ।
ਹੂੰ
ਇਹਨਾਂ ਦੋਵਾਂ ਚੀਜ਼ਾਂ ਵੱਲ ਮੁੱਖ ਮੰਤਰੀ ਸਾਹਿਬ ਨੂੰ ਥੋੜਾ ਧਿਆਨ ਦੇਣਾ ਚਾਹੀਦਾ। ਦੂਜੀ ਗੱਲ ਰਹੀ ਸਾਡੇ ਡੀਜੀਪੀ ਸਾਹਿਬ ਦੀ, ਡੀਜੀਪੀ ਸਾਹਿਬ ਵੀ ਬਹੁਤ ਵਧੀਆ ਕੰਮ ਕਰ ਰਹੇ। ਕਈ ਗੱਲਾਂ ਹੁੰਦੀਆਂ, ਕਈ ਵਾਰੀ ਕੁਝ ਕੰਮ ਜਿਹੜੇ ਹੁੰਦੇ ਨੇ ਡੀਜੀਪੀ ਸਾਹਿਬ ਨੇ ਆਪ ਤੇ ਕਰਨੇ ਨਹੀਂ, ਕਿਉਂਕਿ ਥੱਲੇ ਵਾਲੇ ਸਟਾਫ ਹੈ। ਹੁਣ ਜੇ ਐਸਐਸਪੀ ਨੂੰ ਕਹੀਏ, ਕੋਈ ਐਸਐਸਪੀ ਨੇ ਤਾਂ ਨਹੀਂ ਆਪ ਸਾਰੇ ਕੰਮ ਕਰਨੇ, ਕੰਮ ਤੇ ਥੱਲੇ ਜਾ ਕੇ ਐਸਐਚਓ ਨੇ ਕਰਨਾ ਨਾ ਥੱਲੇ। ਕਿਉਂਕਿ ਜੇ ਕਹੀਏ ਵੀ ਸਾਰੇ ਅਫਸਰਾਂ ਤੋਂ ਆਰਡਰ ਦੇਣੇ, ਡੀਜੀਪੀ ਨੇ ਆਰਡਰ ਦੇ ਦਿੱਤਾ ਐਸਐਸਪੀ ਨੂੰ ਵੀ ਤੇਰੇ ਇਲਾਕੇ 'ਚ ਮੈਨੂੰ ਕੰਟਰੋਲ ਚਾਹੀਦਾ, ਕੋਈ ਕ੍ਰਾਈਮ ਨਹੀਂ ਹੋਣਾ ਚਾਹੀਦਾ। ਹੁਣ ਐਸਐਸਪੀ ਨੂੰ ਕਹਿਤਾ ਤੇ ਐਸਐਸਪੀ ਨੇ ਸਾਰੇ ਐਸਐਚਓ ਨੂੰ ਕਹਿਣਾ ਵੀ ਆਪਣੇ ਆਪਣੇ ਇਲਾਕੇ ਸੰਭਲੋ, ਵੀ ਇਹਨਾਂ 'ਚ ਕੰਟਰੋਲ ਹੋਣਾ ਚਾਹੀਦਾ।
ਹੂੰ ਹੂੰ
ਮੈਨੂੰ ਮੈਂ ਗੱਲ ਕਰਦਾ ਕਿ ਡੀਜੀਪੀ ਸਾਹਿਬ ਨੇ ਜੇ ਐਸਐਸਪੀ ਸਾਹਿਬ ਨੂੰ ਉਸ ਵੇਲੇ ਦੇ ਕਿਹਾ ਹੋਊਗਾ ਮੌਕੇ ਤੇ, ਤੇ ਉਹ ਜ਼ਰੂਰ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ। ਜੇ ਲਾਭ ਸਿੰਘ ਉਗੋਕੇ ਉਸ ਦੇ ਵਿੱਚ ਆਇਆ ਤੇ ਜ਼ਰੂਰ ਉਹਨਾਂ ਨੂੰ ਵਿੱਚ ਇਨਵੋਲਵ ਕਰਕੇ ਔਰ ਉਹਨਾਂ ਨੂੰ ਵਿੱਚ ਰੱਖਿਆ ਜਾਏਗਾ ਐਫ ਆਈ ਆਰ ਦੇ ਵਿੱਚ, ਕਿ ਉਹਨਾਂ ਨੂੰ ਅਰੈਸਟ ਵੀ ਕੀਤਾ ਜਾਵੇ ਕੇਸ ਦੇ ਵਿੱਚ ਪੂਰਾ ਉਹਨਾਂ ਦਾ ਵੀ ਮੈਂ ਕਹਾਂਗਾ ਹੱਥ ਹੋਏਗਾ ਜੀ।
ਹੂੰ
ਜੇ ਜਨਤਾ ਦੀ ਆਵਾਜ਼ ਹੈ, ਕਿਉਂਕਿ ਜਨਤਾ ਦੀ ਆਵਾਜ਼ ਜਿਹੜੀ ਕਦੀ ਝੂਠ ਨਹੀਂ ਉੱਠਦੀ, ਜਨਤਾ ਦੀ ਆਵਾਜ਼ ਹਮੇਸ਼ਾ ਹੀ ਸੱਚ ਉੱਠਦੀ ਹੈ। ਕਿਤੇ ਵੀ ਤੁਸੀਂ ਦੇਖ ਕੇ ਦੇਖ ਲਓ, ਜਨਤਾ ਦੀ ਆਵਾਜ਼ ਹਮੇਸ਼ਾ ਹੀ ਸੱਚ ਉੱਠਦੀ ਹੈ।
ਗੋਤਰਾ ਸਾਹਿਬ, ਹੈਰਾਨੀ ਦੀ ਗੱਲ ਹੈ, ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਇਹ ਕਿ ਐਨੇ ਐਨੇ ਹੀਰੇ ਮੁੰਡੇ ਜਦੋਂ ਆਪਣੇ ਜੋਬਨ ਤੇ ਆਏ ਤੇ ਉਹ ਮੌਤ ਦੀ ਨੀਂਦ ਸੌਂ ਗਏ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜਦੋਂ ਕੋਈ ਕੰਮ ਕਰਨ ਲੱਗਦਾ ਆਪਣੇ ਸੂਬੇ ਵਾਸਤੇ, ਆਪਣੇ ਲੋਕਾਂ ਵਾਸਤੇ, ਉਹ ਅਚਾਨਕ ਏਦਾਂ ਮੌਤ ਦੀ ਨੀਂਦ ਕਿਉਂ ਸੌ ਜਾਂਦਾ, ਸਮਝ ਨਹੀਂ ਆਉਂਦੀ।
ਮੈਂ ਅੱਗੇ ਵੀ ਕਹਿ ਕੇ ਹਟਿਆ ਵੀ ਜਦੋਂ ਸਾਡੇ ਚਮਕਦੇ ਹੀਰੇ ਪੰਜਾਬ ਦੇ ਜਦੋਂ ਇੱਕ ਸਿਖਰ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਇਹ ਕੀ ਹੁੰਦਾ, ਉਹਨਾਂ ਨੂੰ ਮੈਂ ਜੇ ਗੱਲ ਕਹਿਣਾ, ਹੁਣ ਮੈਂ ਦੋਸ਼ੀ ਕਿਸੇ ਹੁੰਦਾ, ਮੈਂ ਤਾਂ ਕਹਾਂ ਵੀ ਉਹਨਾਂ ਨੂੰ ਦੇਖ ਕੇ ਲੋਕਾਂ ਕੋਲੋਂ ਜਿਹੜਾ ਉਹ ਬਰਦਾਸ਼ਤ ਨਹੀਂ ਹੁੰਦਾ ਵੀ ਯਾਰ ਇਹ ਹੀਰਾ ਚਮਕ ਗਿਆ, ਹੁਣ ਇਹ ਕੀ ਹੋਣਾ, ਕੀ ਇਹਨੇ ਗਾਂਹ ਕਰਨਾ, ਇਹਦੇ ਬਾਰੇ ਕੋਈ ਸਮਝ ਹੀ ਨਹੀਂ ਆਉਂਦੀ ਲੋਕਾਂ ਨੂੰ।
ਹੂੰ ਹੂੰ
ਉਹ ਫਿਰ ਕੋਈ ਨਾ ਕੋਈ ਗੇਮ ਇਹੋ ਜਿਹੀ ਬਣਦੀ ਹੈ ਕਿ ਬਸ ਉਹ ਕਹਿੰਦਾ ਜੀ ਐਕਸੀਡੈਂਟ ਹੋ ਗਿਆ।
ਹੂੰ
ਮੈਂ ਖੁਦ ਆਪਣੇ ਬੇਟੇ ਦੀ ਲੈਣਾ, ਮੇਰਾ ਬੇਟਾ ਵੀ ਚਮਕਦਾ ਹੀਰਾ ਸੀ, ਕਿਸੇ ਵੇਲੇ ਯੂਨੀਵਰਸਿਟੀ ਚ ਪੜ੍ਹਦਾ ਸੀ ਚੰਡੀਗੜ੍ਹ 'ਚ। ਮੈਂ ਆਪਣੇ ਦੀਪ ਸਿੱਧੂ ਦੀ ਲੈਣੇ ਆ, ਮੈਂ ਆਪਣੇ ਕਿੰਨੇ ਕਿੰਨੇ ਬੰਦਿਆਂ ਦੀ ਲੈਣੇ ਗੱਲਾਂ ਆਪਾਂ, ਕਿੰਨੇ ਕਿੰਨੇ ਹੀਰੇ ਮੈਂ ਤੁਹਾਨੂੰ ਗਿਣਾ ਕੇ ਹਟਿਆ। ਇਹ ਮੈਂ ਇੱਕ ਗੱਲ ਦਾ ਕਹਾਂਗਾ ਵੀ ਇਹ ਸਾਰੇ ਚਮਕਦੇ ਹੀਰਿਆਂ ਨੂੰ ਛਪਾਉਣ ਵਾਲੇ ਜਿਹੜੇ ਹੈਗੇ ਨੇ, ਇਹ ਉਹੀ ਨੇ ਵੀ ਜਿਹੜੇ ਜਿੱਦਾਂ ਹੁਣ ਪਿੱਛੇ ਦੀਪ ਸਿੱਧੂ ਦਾ ਹੀ ਰੌਲਾ ਪੈਂਦਾ, ਕਿੰਨਾ ਕੁਛ ਪਿਆ, ਔਰ ਉਸ ਤੋਂ ਬਾਅਦ ਫਿਰ ਕਈ ਹੋਰ ਵੀ ਹੋਏ ਨੇ। ਜ਼ਿਆਦਾ ਆਪਾਂ ਡਿਟੇਲ 'ਚ ਨਾ ਜਾਈਏ, ਕਿਉਂਕਿ ਇਹਨਾਂ ਨੂੰ ਇਹਨਾਂ ਦੇ ਪਿੱਛੇ ਸਾਰਾ ਕੁਝ ਹੀ ਚੱਲਦਾ, ਸਭ ਕੁਝ ਹੁੰਦਾ, ਤਾਂ ਹੀ ਕਰਕੇ ਇਹਨਾਂ ਨੂੰ ਦਬਾਇਆ ਜਾਂਦਾ। ਜਦੋਂ ਨਹੀਂ ਦਬਦੇ ਫਿਰ ਉਹ ਲਾਸਟ ਵਾਲੀ ਫਿਰ ਇੱਕੋ ਗੋਲੀ ਤੇ ਫਿਰ ਹੈਗੀ ਲਾਸਟ ਵਾਲੀ, ਫਿਰ ਉਹ ਕੰਮ ਇਹਨਾਂ ਨਾਲ ਹੋ ਜਾਂਦਾ ਆ। ਤੁਸੀਂ ਕੋਈ ਨਜ਼ਰ ਲੱਗ ਗਈ, ਕੋਈ ਕੁਛ ਹੋ ਗਿਆ, ਵਿਚਾਰਿਆਂ ਨਾਲ ਹੁੰਦਾ ਹੀ ਆ।
ਜਵੰਦਾ ਦੇਖੋ ਗਾਇਕ ਕਿੱਡਾ ਸੋਹਣਾ ਮੁੰਡਾ, ਉਹਦੇ ਵਿਚਾਰੇ ਨਾਲ ਕੀ ਹੋ ਗਿਆ, ਐਕਸੀਡੈਂਟ ਹੋ ਗਿਆ। ਕੁਛ ਮਾਂ ਪਿਓ ਦੀ, ਮੈਂ ਤਾਂ ਗੱਲ ਕਹਿਣਾ ਵੀ ਕਿਸਮਤ ਮਾੜੀ ਕਹਾਂਗਾ ਮਾਂ ਪਿਓ ਦੀ, ਕਿਉਂਕਿ ਜਿਹੜਾ ਚਲਾ ਗਿਆ ਉਹਦੀ ਤਾਂ ਕੰਮ ਹੀ ਖਤਮ ਹੋ ਗਿਆ। ਜਿਹੜਾ ਦੁੱਖ ਮਾਂ ਪਿਓ ਨੇ ਦੇਖਣਾ ਹੁੰਦਾ, ਮਾਂ ਪਿਓ ਦੀ ਕਿਸਮਤ ਮਾੜੀ ਕਹਾਂਗੇ ਇਹਨਾਂ ਚੀਜ਼ਾਂ ਨੂੰ। ਬਹੁਤ ਵੱਡਾ ਜਿਹੜਾ ਇੱਕ ਬੱਚੇ ਦਾ ਜਿਹੜੀ ਡੈੱਡ ਬੋਡੀ ਲੈ ਕੇ ਮੋਢੇ ਤੇ ਚੱਲਣਾ ਮਾਂ ਪਿਓ ਵਾਸਤੇ ਬਹੁਤ ਔਖਾ ਹੈ ਜੀ। ਇਹਦੇ ਬਾਰੇ ਇਹਨਾਂ ਚੀਜ਼ਾਂ ਦਾ ਬਹੁਤ ਮਾੜਾ ਸਾਡੇ ਪੰਜਾਬ ਨਾਲ ਹੋ ਰਿਹਾ। ਪੰਜਾਬ ਸਾਡਾ ਉੱਜੜ ਰਿਹਾ, ਚੁਰਾਸੀ 'ਚ ਉੱਜੜ ਗਿਆ, ਸੰਤਾਲੀ 'ਚ ਉੱਜੜ ਗਿਆ, ਆ ਚੁਰਾਨਵੇਂ 'ਚ। ਆਹ ਦੇਖੋ ਤੁਸੀਂ ਚਿੱਟੇ 'ਚ ਕਿੰਨਾ ਪੰਜਾਬ, ਕੁਛ ਪੰਜਾਬ ਬਾਹਰ ਨੂੰ ਭੱਜ ਗਿਆ। ਜੇ ਕੋਈ ਚਮਕਦਾ ਸਿਤਾਰਾ ਸਾਡੇ ਜਾਗਦਾ ਹੈ, ਉਹਦਾ ਵਿਚਾਰੇ ਦਾ ਉੱਦਾਂ ਸਵਾਤਾ ਜਾਂਦਾ। ਤੇ ਮੈਂ ਸਰਕਾਰ ਦਾ ਬਦਲਾਅ ਲਿਆਂਦਾ ਸੀ, ਸਰਕਾਰ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਵੀ ਕਹਿਣਾ ਕਿ ਥੋੜਾ ਜਿਹਾ ਜਿੰਨੇ ਵੀ ਐਸਐਚਓ ਚਾਹੇ ਸਪੈਸ਼ਲ ਮੀਟਿੰਗ ਕਰਕੇ ਉਹਨਾਂ ਨੂੰ ਇਸ ਗੱਲ ਬਾਰੇ ਸਪੈਸ਼ਲ ਕਿਹਾ ਜਾਵੇ, ਤੁਹਾਡੇ ਇਲਾਕੇ ਦੇ ਵਿੱਚ ਜੇ ਇਹੋ ਜਿਹਾ ਗੱਲ ਹੋਏ ਤੇ ਫੇਰ ਜ਼ਿੰਮੇਵਾਰ ਤੁਸੀਂ ਹੋਵੋਗੇ। ਮੈਂ ਤੇ ਗੱਲ ਕਹਿਣਾ ਜੇ ਪੁਲਿਸ ਆਪਣੀ ਸਖਤੀ ਤੇ ਆ ਜੇ, ਪਰ ਪੁਲਿਸ ਵੀ ਕੀ ਕਰੇ ਕਿਤੇ, ਹੁਣ ਹਰ ਬੰਦੇ ਨਾਲ ਤਾਂ ਪੁਲਿਸ ਨਹੀਂ ਚੱਲ ਸਕਦੀ ਨਾ। ਕੁਝ ਬੰਦਿਆਂ ਦੇ ਨਾਲ, ਮਤਲਬ ਹਰ ਬੰਦੇ ਨਾਲ ਪੁਲਿਸ ਨਹੀਂ ਚੱਲ ਸਕਦੀ, ਕਿਉਂਕਿ ਸਾਡੇ ਕਿੰਨਾ ਕੁ ਵੀ ਬੰਦ ਚੱਲਣਾ, ਕਿਤੇ ਵੀ ਸਿਕਿਉਰਿਟੀ ਕਿੰਨੀ ਕੁ ਕਰ ਲਾਂਗੇ। ਇਹ ਚੀਜ਼ ਦਾ ਸਾਰੀਆਂ ਦਾ ਧਿਆਨ ਰੱਖਿਆ ਜਾਵੇ। ਪਰ ਇਹ ਤੇ ਬੰਦੇ ਨੇ, ਉਸ ਬੰਦੇ ਨੇ ਸੋਚਿਆ ਹੀ ਨਹੀਂ ਹੋਣਾ ਵੀ ਮੈਨੂੰ ਕੋਈ ਮਾਰ ਜਾਏਗਾ। ਉਹਦਾ ਰਿਜ਼ਲਟ ਵਿਚਾਰੇ ਦਾ ਸਾਹਮਣੇ ਆ ਗਿਆ ਵੀ ਮਿੰਟ ਲਾਇਆ ਉਹਨਾਂ ਨੇ ਮਾਰ ਕੇ, ਫਾਇਰ ਕੀਤਾ, ਮਾਰ ਕੇ ਉੱਥੇ ਬੰਦਾ ਢੇਰੀ ਕਰ ਦਿੱਤਾ, ਜੋ ਕਿ ਉਹਨੇ ਸੋਚਿਆ ਵੀ ਨਹੀਂ ਹੋਣਾ।
ਗੋਤਰਾ ਸਾਹਿਬ, ਹੁਣ ਅੰਤ ਵੱਲ ਜੇ ਆਪਾਂ ਵਧੀਏ, ਇਸ ਪੂਰੇ ਮੈਟਰ ਨੂੰ ਅੰਤ ਵੱਲ ਲਿਜਾਂਦੇ ਹੋਏ, ਹੁਣ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਵਿੱਚ ਵੱਡਾ ਇੱਕ ਅਪਡੇਟ ਇਹ ਆਇਆ ਕਿ ਤਿੰਨ ਜਣੇ ਗ੍ਰਿਫਤਾਰ ਕੀਤੇ ਆ, ਉਹ ਤਿੰਨ ਮੁਲਜ਼ਮ ਦੱਸੇ ਜਾ ਰਹੇ ਆ, ਪਰ ਅਜੇ ਵੀ ਪਰਿਵਾਰ ਸੈਟੀਸਫਾਈਡ ਨਹੀਂ ਹੈਗਾ। ਪਰਿਵਾਰ ਨੂੰ ਹੈ ਕਿ ਅਜੇ ਵੀ ਇਸ ਮੈਟਰ ਦੇ ਵਿੱਚ ਹੋਰ ਬਹੁਤ ਕੁਝ ਹੈਗਾ। ਤੁਸੀਂ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਤੇ ਇਹਨੂੰ ਇਹਦੇ ਭਵਿੱਖ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਕਿਉਂਕਿ ਇਹ ਕਈ ਵਾਰੀ ਨਾ ਕੋਈ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ ਕਿ ਬੱਚੇ ਜਿੱਦਾਂ ਮਾਂ ਪਿਓ ਜਾਂ ਕੋਈ ਰਿਸ਼ਤੇਦਾਰ ਜਾਂ ਜਿੰਨੇ ਵੀ ਜਥੇਬੰਦੀਆਂ ਉੱਥੇ ਖੜੀਆਂ, ਉਹ ਜਥੇਬੰਦੀਆਂ ਕਈ ਵਾਰੀ ਨਾ ਇਹੋ ਜਿਹੇ ਮੈਟਰ ਨੂੰ ਪੋਲੀਟੀਕਲ ਮੈਟਰ ਲੈ ਲੈਂਦੇ। ਇਹਨੂੰ ਇਸ ਬਾਰੇ ਇੱਧਰ ਪਾਸੇ ਨਾ ਘੁਮਾਓ, ਉਹ ਸਗੋਂ ਪੁਲਿਸ ਦਾ ਤੁਸੀਂ ਸਾਥ ਦਿਓ, ਕਿਉਂਕਿ ਜੇ ਕੱਲ ਨੂੰ ਇਸ ਬੱਚੇ ਨੂੰ ਇਦਾਂ ਕੀਤੀ, ਕੱਲ ਨੂੰ ਕਿਸੇ ਨੂੰ ਵੀ, ਕੱਲ ਨੂੰ ਹੋਰ ਵੀ ਕਿਸੇ ਦੇ ਨੂੰ ਹੋ ਸਕਦੀ। ਉਹਨੂੰ ਪੋਲੀਟੀਕਲ ਰੰਗਤ ਨਾ ਦਿਓ, ਉਹਨੂੰ ਇਸ ਤਰੀਕੇ ਨਾਲ ਪੁਲਿਸ ਦਾ ਸਾਥ ਦੇ ਕੇ ਜੇ ਉਹ ਬੰਦੇ ਕੋਈ ਹੋਰ ਵਿੱਚ ਇਨਵੋਲਵ ਨੇ, ਪੁਲਿਸ ਦਾ ਸਾਥ ਦਿਓ ਨਾਲ ਹੋ ਕੇ। ਜੇ ਤੁਸੀਂ ਫਰੰਟ ਤੇ ਨਹੀਂ ਆਏ, ਬੈਕ ਫੁੱਟ ਤੇ ਪੁਲਿਸ ਦਾ ਸਾਥ ਦਿਓ। ਪੁਲਿਸ ਨੂੰ ਕਹੋ ਵੀ ਅਸੀਂ ਤੁਹਾਡੀ ਸਪੋਰਟ ਕਰ ਰਹੇ ਹਾਂ, ਆਹ ਬੰਦੇ ਨਾਲ ਨੇ। ਪੁਲਿਸ ਉਹਨਾਂ ਦੇ ਵਿੱਚ ਕਾਰਵਾਈ ਕਰੇਗੀ, ਸਾਰੀ ਇਨਵੈਸਟੀਗੇਸ਼ਨ ਕਰੇਗੀ, ਜਾ ਕੇ ਕਰੇ, ਬੁਲਾ ਕੇ ਕਰੇ, ਕਿਸ ਤਰ੍ਹਾਂ ਕਰੇ, ਉਹਦਾ ਚਾਹੇ ਮੋਬਾਈਲ ਲੋਕੇਸ਼ਨ ਤੇ ਕਰੇ, ਮੋਬਾਈਲ ਲਿੰਕ ਤੇ ਕਰੇ, ਕਿਸੇ ਤਰੀਕੇ ਕਰੇ, ਪੁਲਿਸ ਸਾਰਾ ਉਹ ਲਿੰਕ ਕਰੇ, ਇਸ ਚੀਜ਼ ਦੀ ਘੋਖ ਕਰੇਗੀ ਡਿਟੇਲ ਨਾਲ। ਔਰ ਜਿਹੜਾ ਜਿਹੜਾ ਬੰਦਾ ਵਿੱਚ ਇਨਵੋਲਵ ਆਏਗਾ, ਜਿੱਦਾਂ ਹੁਣ ਬੰਦੇ ਉਹ ਫੜੇ ਗਏ, ਬਾਕੀ ਬੰਦਿਆਂ ਨੂੰ ਕਹਿੰਦੇ ਫੜੋ, ਬੰਦੇ ਹੁਣ ਫੜਨ ਨੂੰ ਟਾਈਮ ਲੱਗੇਗਾ, ਫੜੇਗੀ ਪੁਲਿਸ 'ਚ ਕੋਈ ਸ਼ੱਕ ਨਹੀਂ। ਜਿਹੜੇ ਜਿਹੜੇ ਬੰਦੇ ਮਾਂ ਪਿਓ ਨੇ ਜਾਂ ਉਹਨਾਂ ਨੇ ਲਗਾਇਆ, ਪੁਲਿਸ ਫੜੇਗੀ, ਸਭ ਕੁਝ ਹੋਏਗਾ, ਥੋੜਾ ਟਾਈਮ ਲੱਗਦਾ, ਕਿਉਂਕਿ ਬੰਦੇ ਉਹ ਮੌਕੇ ਤੇ ਤਿੰਨ ਫੜੇ ਗਏ, ਬਾਕੀ ਵੀ ਫੜੇ ਜਾਣਗੇ। ਉਹ ਕਿੱਥੇ ਭੱਜ ਜਾਣਗੇ, ਕਿਤੇ ਦੂਰ ਨਹੀਂ ਭੱਜ ਚੱਲੇ, ਬੜੇ ਬੜੇ ਫੜੇ ਗਏ ਆ। ਤੁਸੀਂ ਦੇਖੋ ਜਿਨ੍ਹਾਂ ਜਿਨ੍ਹਾਂ ਲੋਕੀ ਕਹਿੰਦੇ ਨਹੀਂ ਫੜੇ ਜਾ, ਉਹ ਵੀ ਫੜ ਲਏ ਪੁਲਿਸ ਨੇ। ਇਹ ਗੱਲ ਨਹੀਂ, ਪਰ ਜੇ ਸਾਥ ਦਾ ਸਰਕਾਰ ਦਾ ਤੇ ਅਫਸਰਾਂ ਦਾ, ਡੀਜੀਪੀ ਸਾਹਿਬ ਦਾ, ਮੌਕੇ ਦੇ ਐਸਐਸਪੀ ਸਾਹਿਬ ਦਾ ਸਾਥ ਸਰਕਾਰ ਦਵੇ ਤੇ ਜਨਤਾ ਦਵੇ ਤੇ ਕੋਈ ਇਹੋ ਜਿਹਾ ਦੋਸ਼ੀ ਨਹੀਂ ਵੀ ਜਿਹੜਾ ਨਾ ਫੜਿਆ ਜਾਵੇ। ਮੈਂ ਅੱਗੇ ਵੀ ਕਹਿਣਾ ਹੁੰਦਾ ਬਾਰ-ਬਾਰ, ਚਿੱਟਾ ਵੀ ਤਾਂ ਹੀ ਖਤਮ ਹੋਏਗਾ ਜੇ ਜਨਤਾ ਸਾਥ ਦਵੇ ਤੇ ਪੁਲਿਸ ਇਮਾਨਦਾਰੀ ਨਾਲ ਕੰਮ ਕਰੇ। ਚਿੱਟਾ ਵੀ ਤਾਂ ਹੀ ਖਤਮ ਹੋਏਗਾ ਤੇ ਪੁਲਿਸ ਐਵੇਂ ਨਾ ਨਾ ਪਿਛਲੀਆਂ ਡਿਟੇਲਾਂ ਕੱਢ ਕੇ ਜੇ ਬੰਦੇ ਨੇ ਕੋਈ ਪਹਿਲਾਂ ਕ੍ਰਾਈਮ ਕੀਤਾ ਉਹ ਲਿਸਟ ਬਣਾ ਕੇ ਤੇ ਉਹਨਾਂ ਨੂੰ ਚੱਕੀ ਜਾਵੇ ਤੇ ਮੁੜ ਕੇ ਜੋ ਪੁਲਿਸ ਕ੍ਰਾਈਮ ਕਰਦੀ ਵੀ ਹੈ ਤੇ ਮੁੜ ਕੇ ਉਹਨਾਂ ਕੋਲ ਪੈਸੇ ਇਕੱਠੇ ਕਰਕੇ ਛੱਡੀ ਜਾਂਦੀ ਵੀ ਕਰਪਸ਼ਨ ਇਹੋ ਜਿਹੀ ਹੋ ਰਹੀ ਹੈ। ਮੈਨੂੰ ਕਿਉਂਕਿ ਮੇਰੇ ਕੋਲ ਪੰਜਾਬ ਦੀ ਡਿਟੇਲ ਸਾਰੀ ਆਉਂਦੀ ਹੈ, ਮੈਂ ਬਾਈ ਨੇਮ ਨਹੀਂ ਲੈਣਾ ਚਾਹੁੰਦਾ ਨਾਮ। ਮੈਂ ਉਹਨਾਂ ਉਹਨਾਂ ਜਿਹੜੇ ਵੀ ਐਸਐਚਓ ਸੁਣਦੇ ਹੋਣਗੇ ਮੇਰੀ ਗੱਲ, ਉਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿੰਨਾ ਕਿੰਨਾ ਨੇ ਪੈਸੇ ਲੈ ਕੇ ਬੰਦਿਆਂ ਨੂੰ ਨਜਾਇਜ਼ ਫੜ ਕੇ ਤੇ ਬੰਦਿਆਂ ਨੂੰ ਮੁੜ ਕੇ ਛੱਡ ਵੀ ਦਿੱਤੇ। ਸੋ ਮੇਰੀ ਬੇਨਤੀ ਹੈ, ਮੈਂ ਕਹਿੰਦਾ ਬਾਰ-ਬਾਰ ਐਸਐਚਓ ਨੂੰ ਜਿੰਨੇ ਵੀ ਲੱਗੇ ਨੇ ਕਿ ਇਮਾਨਦਾਰੀ ਨਾਲ ਕੰਮ ਕਰੋ। ਤਨਖਾਹ ਬਹੁਤ ਹੈ, ਅੱਜ ਜੇ ਐਸਐਚਓ ਦੀ ਤਨਖਾਹ ਲੱਗੀ ਡੇਢ ਲੱਖ ਰੁਪਏ ਤਨਖਾਹ ਹੈ, ਘੱਟ ਤੋਂ ਘੱਟ ਵੀ ਲੱਗ ਜਾਂਦੀ ਹੈ ਨਾ। ਇਸ ਪਾਸੇ ਚਲੋ। ਸਰਕਾਰ ਨੇ ਤੁਹਾਨੂੰ, ਸਰਕਾਰ ਕੋਲ ਇੱਕ ਸੀਕਰੇਟ ਫੰਡ ਹੁੰਦਾ, ਸਰਕਾਰ ਉਹ ਵੀ ਫੰਡ ਖਰਚਦੀ ਹੈ ਜਿਹੜਾ ਕਿ ਇਹਨਾਂ ਚੀਜ਼ਾਂ ਦੀ ਇਨਕੁਆਇਰੀ ਵਾਸਤੇ ਹੁੰਦਾ ਵੀ ਆ ਕਿੱਥੋਂ ਕਿੱਥੋਂ ਕੀ ਕੀ ਕੱਢਣਾ, ਸਾਰਾ ਕੁਝ ਹੁੰਦਾ। ਸੋ ਮੇਰੀ ਬੇਨਤੀ ਜਿੰਨੇ ਵੀ ਐਸਐਚਓ ਨੇ, ਜਿੰਨੇ ਵੀ ਡੀਐਸਪੀ ਨੇ, ਥੋੜਾ ਸਖਤੀ ਕਰ ਲਓ, ਨਾ ਫਸੋ, ਨਾ ਕਰਪਸ਼ਨ ਕਰੋ। ਆ ਦੂਜੇ ਤੀਜੇ ਦਿਨ ਕੋਈ ਇੰਸਪੈਕਟਰ ਫੜਿਆ ਹੁੰਦਾ, ਕੋਈ ਡੀਐਸਪੀ ਫੜਿਆ ਹੁੰਦਾ, ਯਾਰ ਕਿੱਡੀ ਘਿਨਾਉਣੀ ਹਰਕਤ ਹੈ। ਆਪਾਂ ਬੋਲਦੇ ਆ ਯਾਰ, ਜੇ ਸਾਨੂੰ ਕੋਈ ਕੱਲ ਨੂੰ ਪੁੱਛੇ ਵੀ ਤੁਸੀਂ ਕਿਹਨਾਂ ਦੇ ਹੱਕ 'ਚ ਬੋਲਦੇ, ਜੇ ਪਬਲਿਕ ਇਹ ਸਾਨੂੰ ਆਵਾਜ਼ ਮਾਰੇ ਤੁਸੀਂ ਇਹਨਾਂ ਚੋਰਾਂ ਦੇ ਹੱਕ 'ਚ ਬੋਲਦੇ ਹੋ, ਤੁਸੀਂ ਇਹਨਾਂ ਕਰਪਟ ਬੰਦਿਆਂ ਦੇ ਹੱਕ 'ਚ ਬੋਲਦੇ ਹੋ, ਤੇ ਸਾਡੇ ਕੋਲ ਇਹਨਾਂ ਗੱਲਾਂ ਦਾ ਜਵਾਬ ਨਹੀਂ ਫਿਰ ਹੈਗਾ। ਮੇਰੀ ਬੇਨਤੀ ਹੈ ਸਾਰੇ ਜਿੰਨੀ ਵੀ ਪੁਲਿਸ ਸਾਡੀ ਪੰਜਾਬ ਦੀ ਹੈ, ਮੈਂ ਸਾਰਿਆਂ ਨੂੰ ਕਰਨਾ, ਈਵਨ ਕਿ ਸੀਨੀਅਰ ਅਫਸਰ ਮੇਰੇ ਜਿੰਨੇ ਵੀ ਸਾਰੇ ਹੀ ਮੇਰੇ ਰਿਸਪੈਕਟੇਬਲ ਨੇ, ਚਾਹੇ ਐਸਐਚਓ ਚਾਹੇ ਡੀਐਸਪੀ ਚਾਹੇ ਐਸਐਸਪੀ ਚਾਹੇ ਕੋਈ ਵੀ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਕੰਮ ਕਰੋ, ਕਰਪਸ਼ਨ ਵਾਲਾ ਪਾਸਾ ਛੱਡ ਦਿਓ। ਮਾਹੌਲ ਬੜਾ ਖਰਾਬ ਹੈ, ਨੌਕਰੀ ਬੜੀ ਔਖੀ ਮਿਲਦੀ ਹੈ, ਠੀਕ ਹੈ ਨਾ, ਤੇ ਪਰਿਵਾਰ ਪਾਲਣਾ ਬੜਾ ਔਖਾ ਹੁੰਦਾ ਹੈ। ਇੱਕ ਤੁਸੀਂ ਮਹਿਕਮੇ ਦੇ ਫਿਰ ਡਿਫਾਲਟਰ ਹੋਵੋਗੇ, ਇੱਕ ਬੈਂਕ ਦੇ ਡਿਫਾਲਟਰ ਹੋਵੋਗੇ, ਇੱਕ ਘਰ ਦੇ ਡਿਫਾਲਟਰ ਹੋਵੋਗੇ, ਇੱਕ ਸਕੂਲ ਦੇ ਬੱਚੇ ਤੁਹਾਡੇ ਪੜ੍ਹਦੇ ਉੱਥੋਂ ਡਿਫਾਲਟਰ ਹੋਵੋਗੇ। ਆਹ ਚਾਰ ਪੰਜ ਜਗ੍ਹਾ ਤੋਂ ਡਿਫਾਲਟਰ ਹੋਵੋਗੇ ਤੁਸੀਂ। ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਧਿਆਨ ਦਿਓ ਤੇ ਇਮਾਨਦਾਰੀ ਨਾਲ ਕੰਮ ਕਰੋ। ਬਾਕੀ ਆ ਜਿਹੜਾ ਕੇਸ ਹੈ, ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ ਔਰ ਬੜੀ ਸੀਰੀਅਸਲੀ ਔਰ ਹਾਈਲੀ ਇਨਵੈਸਟੀਗੇਸ਼ਨ ਹੋ ਰਹੀ ਹੈ ਕਿ ਇੱਕ ਨਹੀਂ ਅਫਸਰ, ਚਾਰ ਪੰਜ ਸੀਨੀਅਰ ਅਫਸਰ ਇਨਵੈਸਟੀਗੇਸ਼ਨ ਕਰ ਰਹੇ।
ਠੀਕ ਹੈ, ਬਿਲਕੁਲ।
ਜਦੋਂ
ਇਹ ਇਹ ਸਿਚੁਏਸ਼ਨ ਫਿਲਹਾਲ ਇਸ ਕੇਸ ਨੂੰ ਲੈ ਕੇ ਔਰ ਓਵਰਆਲ ਪੁਲਿਸਿੰਗ ਦੇ ਉੱਤੇ ਵੀ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸ਼ਾਇਦ ਹੁਣ ਉਹ ਵਕਤ ਦੀ ਗਰਭ ਦੇ ਵਿੱਚ ਉਦੋਂ ਤੱਕ ਉਡੀਕ ਕਰਨੀ ਪਵੇਗੀ, ਪਰ ਉਦੋਂ ਤੱਕ ਲਈ ਦੱਸਦੇ ਰਵਾਂਗੇ ਜੋ ਕੁਝ ਵਾਪਰੇਗਾ, ਜੋ ਕੁਝ ਸਾਹਮਣੇ ਆਵੇਗਾ। ਖਾਸ ਤੌਰ ਦੇ ਉੱਤੇ ਇਸ ਪੂਰੇ ਮੈਟਰ ਦੇ ਵਿੱਚ ਜੋ ਕੁਝ ਸਾਹਮਣੇ ਆ ਰਿਹਾ ਹੌਲੀ ਹੌਲੀ ਕਰਕੇ ਕੱਲੀ ਕੱਲੀ ਚੀਜ਼ ਇਸ ਮੈਟਰ ਨੂੰ ਤੂਲ ਦਿੰਦੀ ਪਈ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.